ਤੇ ਮੈਂ ਇੱਥੇ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਕਵਾਂਗਾ, ਕਿੰਨਾ ਚਿਰ ਤੁਸੀਂ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜ ਕਰਨਾ ਚਾਹੋਗੇ? ਥੋੜੀ ਮੋਟੀ ਕੋਈ ਸ਼ਰਮ ਕਰੋ, ਕੋਈ ਹਯਾ ਕਰੋ। ਜੇ ਨਹੀਂ ਤੁਹਾਡੇ ਕੋਲ ਕੰਟਰੋਲ ਹੁੰਦਾ ਤੇ ਇੱਥੋਂ ਅਸਤੀਫਾ ਦਿਓ ਤੇ ਜਾਣ ਵਾਲੇ ਬਣੋ।
ਪਿਛਲੇ ਦਿਨੀ ਬਲਾਚੌਰ ਦਾ ਨੌਜਵਾਨ ਰਾਣਾ ਬਲਾਚੌਰੀਆ ਦੀ ਮੋਹਾਲੀ ਵਿਖੇ ਕਬੱਡੀ ਕੱਪ ਦੌਰਾਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਉਸ ਦੇ ਘਰ ਵਿਧਾਨ ਸਭਾ ਵਿਰੋਧੀ ਦਲ ਦੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਅਤੇ ਉਸ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਅਤੇ ਕਾਂਗਰਸ ਦੇ ਹੋਰ ਵੀ ਵਰਕਰ ਮੌਜੂਦ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਰਾਣਾ ਬਲਾਚੌਰੀਆ ਇੱਕ ਮਸ਼ਹੂਰ ਖੇਡ ਪ੍ਰਮੋਟਰ ਸੀ। ਉਸਨੇ ਪੂਰੇ punjab ਤੋਂ ਟੌਪ ਦੇ ਕਬੱਡੀ ਖਿਡਾਰੀਆਂ ਨੂੰ ਇਕੱਠਾ ਕੀਤਾ ਸੀ ਅਤੇ ਸਾਰੇ ਮਸ਼ਹੂਰ ਟੂਰਨਾਮੈਂਟ ਜਿੱਤਣ ਵਾਲੀ ਉਸ ਦੀ ਹੀ ਟੀਮ ਸੀ। ਬਹੁਤ ਹੀ ਦੁੱਖ ਵਾਲੀ ਗੱਲ ਹੈ ਕਿ ਵਿਆਹ ਦੇ ਦਸ ਦਿਨ ਬਾਅਦ ਹੀ ਉਸ ਨੂੰ ਗੈਂਗਸਟਰਾਂ ਨੇ ਮਾਰ ਦਿੱਤਾ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਹਰ ਵਕਤ ਉਸ ਦੇ ਪਰਿਵਾਰ ਨਾਲ ਖੜੀ ਹੈ।
ਵੇਖੋ, ਅੱਜ ਰਾਣਾ ਡਿਗਵਿਜੇ ਸਿੰਘ, ਜਿਨ੍ਹਾਂ ਨੂੰ ਰਾਣਾ ਬਲਾਚੌਰੀਏ ਦੇ ਨਾਂ ਨਾਲ ਜਾਣਿਆ ਜਾਂਦਾ, ਬੜੇ ਮਸ਼ਹੂਰ ਇੱਥੋਂ ਦੇ ਸਪੋਰਟਸ ਪ੍ਰਮੋਟਰ ਸਨ ਐਂਡ ਸਪੈਸ਼ਲੀ ਆਪ ਵੀ ਇੱਕ ਪਹਿਲਵਾਨ ਵੀ ਸਨ, ਬਾਡੀ ਬਿਲਡਰ ਵੀ ਸਨ। ਨੌਜਵਾਨਾਂ ਨੂੰ ਨਸ਼ੇ ਤੋਂ ਰੋਕਣ ਵਾਸਤੇ ਤੇ ਸਪੋਰਟਸ ਨੂੰ ਪ੍ਰਮੋਟ ਕਰਨ ਵਾਸਤੇ ਉਹ ਕਬੱਡੀ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦੀ ਰੁਚੀ ਸੀ। ਉਹਨਾਂ ਦੀ ਆਪਣੀ ਟੀਮ, ਜੋ ਮੈਨੂੰ ਦੱਸਿਆ ਗਿਆ, ਸਾਰੇ punjab ਦੇ ਵਿੱਚ ਟੌਪ ਦੇ ਕਬੱਡੀ ਦੇ ਪਲੇਅਰ ਸਾਰੇ punjab ਚੋਂ ਇਕੱਠੇ ਕਰਕੇ ਸਾਰੇ ਮਸ਼ਹੂਰ ਟੂਰਨਾਮੈਂਟਸ ਦੇ ਵਿੱਚ ਜੇਤੂ ਟੀਮ ਵੀ ਉਹਨਾਂ ਦੀ ਰਹਿੰਦੀ ਸੀ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਅਜੇ ਦਸ ਦਿਨ ਸ਼ਾਦੀ ਨੂੰ ਨਹੀਂ ਸੀ ਹੋਏ ਤੇ ਉਹਨਾਂ ਨੂੰ ਗੈਂਗਸਟਰਸ ਦੇ ਹੱਥੋਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਸਾਰਿਆਂ ਨਾਲੋਂ ਪਹਿਲੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਸਾਰੇ ਸਾਥੀ ਮੰਗੂਪੁਰ ਸਾਹਿਬ, ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨਵਾਂ ਸ਼ਹਿਰ ਦੇ ਅਸ਼ਵਨੀ ਸ਼ਰਮਾ ਜੀ, ਸਾਡੇ ਜ਼ਿਲ੍ਹਾ ਕਾਂਗਰਸ ਰੋਪੜ ਦੇ ਤੇ ਬਹੁਤ ਸਾਰੇ ਸਾਡੇ ਹੋਰ ਕਾਂਗਰਸ ਦੇ ਸਰਕਰਦਾ ਲੀਡਰਸ਼ਿਪ ਵੀ ਅੱਜ ਅਫਸੋਸ ਕਰਨ ਵਾਸਤੇ ਸਪੈਸ਼ਲੀ ਰਾਣਾ ਜੀ ਦੇ ਪਰਿਵਾਰ ਨਾਲ ਆਈ ਹੈ। ਮੈਨੂੰ ਬਹੁਤ ਇੱਥੇ ਆ ਕੇ ਅਫਸੋਸ ਹੋਇਆ ਕਿ ਨੌਜਵਾਨ ਬੱਚਾ ਪ੍ਰਮੋਟਰ ਜਿਹੜਾ ਸੀ, ਉਹਦੇ ਨਾਲ ਅਫਸੋਸ ਕਰਨ ਵਾਸਤੇ ਨਾ ਭਗਵੰਤ ਮਾਨ ਆਇਆ, ਨਾ ਇਹਦਾ ਕੋਈ ਕੈਬਨਿਟ ਕੁਲੀਗ ਆਇਆ। ਅਜੇ ਇਸੇ ਹੀ ਸੜਕ ਉੱਤੇ, ਇਹ ਸਿੱਧੀ ਸੜਕ ਇੱਥੋਂ ਗੜ੍ਹ ਸ਼ੰਕਰ ਨੂੰ ਤੇ ਗੜ੍ਹ ਸ਼ੰਕਰ ਤੋਂ ਨਵੇਂ ਸ਼ਹਿਰ ਨੂੰ ਜਾਂਦੇ, ਸੌਰੀ, ਹੁਸ਼ਿਆਰਪੁਰ ਨੂੰ ਜਾਂਦੀ ਹੈ, ਤੇ ਦੋ ਕੈਬਨਿਟ ਦੇ ਮਿਨਿਸਟਰ ਇਸੇ ਸੜਕ ਤੇ ਹੀ ਰਹਿੰਦੇ ਨੇ।
ਤੇ ਉਹ ਵੀ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੀ ਵਿਸਿਨਿਟੀ ਦੇ ਮੇਨ ਸੜਕ ਤੇ ਘਰ ਹੈ, ਕੋਈ ਅਫਸੋਸ ਵੀ ਨਹੀਂ ਪ੍ਰਗਟਾਉਣ ਆਇਆ। ਤੇ ਅਜੇ ਤੱਕ ਪੁਲਿਸ ਨੇ ਇਸ ਕੇਸ ਦੇ ਵਿੱਚ ਕੋਈ ਮੇਜਰ ਬ੍ਰੇਕ ਥਰੂ ਨਹੀਂ ਦੱਸੀ। ਜਦੋਂ ਘਰ ਬਾਰੇ ਪੁੱਛਦੇ ਨੇ, ਇਹੀ ਦੱਸਦੇ ਨੇ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬੜੀ ਸ਼ਰਮਨਾਕ ਗੱਲ ਹੈ। ਹਰ ਰੋਜ਼ ਸਮੁੱਚੇ punjab ਦੇ ਵਿੱਚ ਅਨੇਕਾਂ ਰਾਣੇ ਬਲਾਚੌਰੀਏ ਵਰਗਾ ਆਪਣੀਆਂ ਕੀਮਤੀ ਜਾਨਾਂ ਗਵਾ ਰਹੇ ਨੇ। ਪੇਰੈਂਟਸ ਦੇ ਬੱਚੇ ਜਾ ਰਹੇ ਨੇ, ਔਰਤਾਂ ਦੇ ਹਸਬੈਂਡ ਜਾ ਰਹੇ ਨੇ। punjab ਦੇ ਵਿੱਚ ਇੱਕ ਜੰਗਲ ਰਾਜ ਹੋ ਚੁੱਕਿਆ। ਮੌਜੂਦਾ ਮੁੱਖ ਮੰਤਰੀ ਜਿਹੜਾ ਉਹ ਬਿਲਕੁਲ ਹੀ ਆਪਣੇ ਮਗਨ ਵਿੱਚ ਹੀ, ਚੁਟਕਲੇ ਸੁਣਾਉਣ ਦੇ ਵਿੱਚ, ਖਰਮਸਤੀਆਂ ਕਰਨ ਦੇ ਵਿੱਚ ਹੀ ਮਸਰੂਫ ਹੈ। ਟੋਟਲ ਫੇਲ ਹੋਇਆ, ਕਿਉਂਕਿ ਹੋਮ ਮਿਨਿਸਟਰੀ ਜਿਹੜੀ ਹੈ, ਭਗਵੰਤ ਮਾਨ ਖੁਦ ਹੋਮ ਮਿਨਿਸਟਰ ਵੀ ਹੈ। ਤਾਂ ਮੈਂ ਤਾਂ ਇੰਨੀ ਗੱਲ ਹੀ ਉਹਨੂੰ ਕਹਾਂਗਾ, ਤੀਹ ਤਰੀਕ ਨੂੰ, ਐਸ ਤੀਹ ਤਰੀਕ ਨੂੰ ਇਹਨਾਂ ਨੇ ਇੱਕ ਦਿਨ ਦਾ ਸੈਸ਼ਨ ਸੱਦਿਆ। ਵੈਸੇ ਤੇ ਜਿੰਨੇ ਵੀ ਵਿਧਾਨ ਸਭਾ ਦੇ ਸੈਸ਼ਨ ਹੋਏ ਨੇ, ਇਹ punjab ਨਾਲ ਇੱਕ ਕੋਝਾ ਮਜ਼ਾਕ ਹੀ ਕੀਤਾ। ਕਿਸੇ ਸੈਸ਼ਨ ਚੋਂ ਕੋਈ ਚੀਜ਼ punjab ਦੇ ਭਲੇ ਵਾਸਤੇ ਨਿਕਲੀ ਨਹੀਂ। ਨਿਰਾ ਡਰਾਮਾ, ਨਿਰਾ ਫਰਾਡ, ਨਿਰਾ ਝੂਠ, ਨਿਰਾ ਇਸ ਕਿਸਮ ਦੀਆਂ ਫਰੋਡੀਆਂ ਮਾਰ-ਮਾਰ ਕੇ ਟਾਈਮ ਇਹਨਾਂ ਨੇ ਕੱਢਿਆ ਤੇ punjab ਦਾ ਨੁਕਸਾਨ ਕੀਤਾ। ਇਹ ਮੈਂ ਮਸਲਾ ਰਾਣਾ ਬਲਾਚੌਰੀਏ ਜੀ ਦੀ ਮੌਤ ਦਾ, ਵੇਖੋ, ਇੱਕ ਟੂਰਨਾਮੈਂਟ ਹੋਏ, ਐਡਮਿਨਿਸਟ੍ਰੇਸ਼ਨ ਕੋਲੋਂ ਇਜਾਜ਼ਤ ਲਈ ਹੋਏ, ਪੁਲਿਸ ਨੂੰ ਇਸ ਗੱਲ ਦਾ ਇਲਮ ਹੋਏ, ਮੌਕੇ ਤੇ ਇੱਕ ਸਰਵਿੰਗ ਏਡੀਜੀਪੀ punjab ਪੁਲਿਸ ਦਾ ਹਾਜ਼ਰ ਹੋਏ, ਤਿੰਨ ਡੀਐਸਪੀ ਹਾਜ਼ਰ ਹੋਣ, ਪੱਚੀ ਹਜ਼ਾਰ ਤੋਂ ਵੱਧ ਲੋਕ ਹਾਜ਼ਰ ਹੋਣ, ਕਬੱਡੀ ਦੀਆਂ ਟੀਮਾਂ ਤੇ ਪਲੇਅਰ ਉੱਥੇ ਹੋਣ, ਤੇ ਮੌਕੇ ਤੇ ਰਾਣਾ ਬਲਾਚੌਰੀਏ ਦੀ ਮੌਤ ਹੋ ਜਾਏ, ਗੋਲੀਆਂ ਮਾਰ ਕੇ ਸ਼ਿਕਾਰ ਕੀਤਾ ਜਾਏ, ਜਿਸ ਕਿਸੇ ਗਰੀਬ ਨੇ ਆ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਗੋਲੀਆਂ ਮਾਰ ਦਿੱਤੀਆਂ ਜਾਣ ਤੇ ਬਿਨਾਂ ਖੌਫ ਮਾਰਨ ਵਾਲੇ ਉੱਥੋਂ ਚਲੇ ਜਾਣ, ਤੇ ਅਜੇ ਤੱਕ punjab ਪੁਲਿਸ ਜਿਹੜੀ ਹੈ ਉਸ ਕੇਸ ਦੀ ਬ੍ਰੇਕ ਥਰੂ ਵੀ ਨਾ ਕਰ ਸਕੇ। ਇਸ ਤੋਂ ਵੱਡੀ ਸ਼ਰਮਨਾਕ ਗੱਲ ਅੱਜ punjab 'ਚ ਨਹੀਂ ਹੋਣੀ ਚਾਹੀਦੀ, ਮੈਂ ਸਾਰੇ ਦੇਸ਼ ਵਿੱਚ ਨਹੀਂ ਹੋਣੀ ਚਾਹੀਦੀ। ਕਿਸੇ ਟਾਈਮ ਅਸੀਂ ਜੰਗਲ ਰਾਜ ਸੁਣਿਆ ਸੀ, ਬਿਹਾਰ ਤੇ ਯੂਪੀ ਵਿੱਚ ਹੁੰਦਾ, ਬਟ ਮੈਂ ਸਮਝਦਾ ਅੱਜ punjab ਦਾ ਜਿਹੜਾ ਸਾਰਿਆਂ ਨਾਲੋਂ ਵਰਸਟ ਗਵਰਨਡ ਸਟੇਟ, ਜਿੱਥੇ ਬਿਲਕੁਲ ਕਿਸੇ ਬੰਦੇ ਦੀ ਜ਼ਿੰਦਗੀ ਤੇ ਉਹਦਾ ਕਾਰੋਬਾਰ ਤੇ ਉਹਦੀ ਜਾਇਦਾਦ ਮਹਿਫੂਜ਼ ਨਹੀਂ, ਉਹ punjab ਹੈ। ਤੇ ਮੈਂ ਇੱਥੇ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਕਹਾਂਗਾ, ਕਿੰਨਾ ਚਿਰ ਤੁਸੀਂ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜ ਕਰਨਾ ਚਾਹੋਗੇ? ਥੋੜੀ ਮੋਟੀ ਕੋਈ ਸ਼ਰਮ ਕਰੋ, ਕੋਈ ਹਯਾ ਕਰੋ। ਜੇ ਨਹੀਂ ਤੁਹਾਡੇ ਕੋਲ ਕੰਟਰੋਲ ਹੁੰਦਾ ਤੇ ਇੱਥੋਂ ਅਸਤੀਫਾ ਦਿਓ ਤੇ ਜਾਣ ਵਾਲੇ ਬਣੋ ਤੇ punjab ਨੂੰ ਕੋਈ ਸੌਖਾ ਸਾਹ ਆ ਸਕੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਮੈਂ ਰਾਣਾ ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ, as leader of the opposition ਇੱਕ ਮੇਜਰ ਜਿਹੜੀ ਇਸ ਟਾਈਮ ਪੋਲੀਟੀਕਲ ਜਮਾਤ ਜਿਹੜੀ ਆਪੋਜੀਸ਼ਨ 'ਚ, ਅਸੀਂ ਜ਼ਿੰਮੇਵਾਰੀ ਨਾਲ ਜੋ ਵੀ ਰਾਣਾ ਪਰਿਵਾਰ ਦੀ ਮਦਦ ਹੋ ਸਕੀ ਇਨ ਟਾਈਮਸ ਅਸੀਂ ਕਰਾਂਗੇ। ਐਤਕੀ ਵੀ ਮੁੱਦਾ ਤੀਹ ਤਰੀਕ ਵਾਲੇ ਦਿਨ ਮੈਂ ਜ਼ਰੂਰ ਚੁੱਕਾਂਗਾ। ਇਹ ਗੁੰਗੀ ਬੋਲੀ, ਇਹ ਅੰਨ੍ਹੀ ਸਰਕਾਰ ਜਿਹੜੀ ਹੈ, ਇਹਦੇ ਕੰਨ ਤੇ ਇਹਦੀਆਂ ਅੱਖਾਂ ਖੋਲ੍ਹਣ ਦੀ ਮੈਂ ਕੋਸ਼ਿਸ਼ ਕਰਾਂਗਾ। ਬਟ ਸਮੁੱਚੇ punjab ਨੂੰ ਤੇ ਸਾਨੂੰ ਹੁਣ ਕੋਈ ਉਮੀਦ ਨਾ ਭਗਵੰਤ ਤੋਂ ਨਾ ਕੇਜਰੀਵਾਲ ਤੋਂ। ਬਸ ਮੈਂ ਇੰਨੀ ਗੱਲ ਹੀ ਕਹਿਣਾ ਚਾਹਾਂਗਾ।
की नाजुक स्थिति बनी हुई थी और माता अ, देखो किस तरह माता रो रही है और बुरा हाल है। अपने जवान पुत्र ਨੂੰ खोने का बहुत बड़ा ਉਹਨੂੰ ਅ, ਦਰਦ ਵੀ ਹੈਗਾ ਔਰ ਹੋਣਾ ਵੀ ਚਾਹੀਦਾ, ਕਿਉਂਕਿ ਇੱਕ ਮਾਂ ਮਾਂ ਹੀ ਆਪਣੇ ਬੇਟੇ ਦਾ ਦਰਦ ਸਮਝ ਸਕਦੀ ਹੈ। ਦੇਖ ਸਕਦੇ ਹੋ ਤੁਸੀਂ ਹਾਲਾਤ, ਹਾਲੇ ਮਾਤਾ ਪਹੁੰਚ ਗਈ ਹੈ ਔਰ
ਮੇਰੇ ਬੱਚੇ ਨੂੰ ਬਚਾਇਆ।
ਦੇਖ ਸਕਦੇ ਹੋ ਹਾਲਾਤ ਕੀ ਹੈ ਇੱਥੇ ਪਹੁੰਚਣ ਦਾ। punjab ਦੇ ਵਿੱਚ ਵਾਕਈ ਉਹਨਾਂ ਪਿੱਛੇ ਹੋ ਜਾਣਾ। ਸਾਰੇ।